ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅੱਜ ਧੀਰ ਸਿੰਘ ਦੇ ਘਰ ਖੜ੍ਹਾ ਜੀ, ਲੈਂਟਰ ਪੈ ਰਿਹਾ। ਸੋ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਧੀਰ ਸਿੰਘ ਦੇ ਭੈਣ ਜੀ ਉਹਨਾਂ ਦੀ ਬੇਨਤੀ ਆਈ ਸੀ ਤੇ ਉਹਨਾਂ ਦੀ ਬੇਨਤੀ ਤੇ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਲੈਂਟਰ ਪਾ ਦਿੱਤਾ ਗਿਆ। ਤੇ ਮੈਂ ਦੱਸ ਦੇਵਾਂ ਖਾਲਸਾ ਜੀ, 15,500 ਰੁਪਏ ਦਾ ਜਿਹੜਾ ਸਮਾਨ ਆਇਆ ਸੀ, ਉਹ ਤੋਂ ਬਾਅਦ ਹੁਣ ਪਲੱਸ ਜਿਹੜੀ ਆ ਮਿਸਤਰੀ ਤੇ ਲੇਬਰ ਦੀ ਜਿਹੜੀ ਦਿਹਾੜੀ ਦੇਣੀ ਹੈ, ਅਪਰੋਕਸੀਮੇਟਲੀ 9000 ਸਮਥਿੰਗ ਕੁਛ ਰੁਪਈਆ ਜਿਹੜਾ ਉਹਨਾਂ ਨੇ ਬਣਾਇਆ ਹੋਇਆ। ਉਹ ਦੇਣ ਤੋਂ ਬਾਅਦ ਜਿਹੜਾ ਅਸੀਂ ਮੰਨ ਕੇ ਚੱਲੀਏ ਕੋਈ 30,000 ਰੁਪਏ ਦਾ ਅਪਰੋਕਸੀਮੇਟਲੀ ਜਿਹੜਾ ਖਰਚਾ ਅਸੀਂ ਮੰਨ ਕੇ ਚੱਲ ਰਹੇ ਹਾਂ। ਸੋ ਗੁਰੂ ਸਾਹਿਬ ਦੀ ਹੁਕਮਾਂ ਦੇ ਵਿੱਚ ਇਹ ਸਾਰਾ ਖਰਚਾ ਜਿਹੜਾ ਉਹ ਲਾ ਰਹੇ ਹਾਂ। ਤੇ ਧੀਰ ਸਿੰਘ ਜੀ ਵੀ ਅੱਜ ਬਹੁਤ ਬਹੁਤ ਖੁਸ਼ ਨੇ, ਇਹਨਾਂ ਦੀ ਵਾਈਫ ਵੀ ਬਹੁਤ ਜ਼ਿਆਦਾ ਖੁਸ਼ ਹੈ। ਸੋ ਆਪ ਜੀ ਦੇਖ ਸਕਦੇ ਹੋ, ਦੋਵੇਂ ਜੀ ਬਹੁਤ ਜ਼ਿਆਦਾ ਖੁਸ਼ ਹੈ। ਸੋ ਇਹਨਾਂ ਨੂੰ ਸਿਲੰਡਰ ਵੀ ਲੈ ਦਿੱਤਾ ਸੀ, ਗੈਸ ਚੁੱਲ੍ਹਾ ਵੀ ਲੈ ਕੇ ਦਿੱਤਾ ਗਿਆ ਤੇ ਬਾਕੀ ਗੁਰੂ ਸਾਹਿਬ ਜਿਵੇਂ ਹੁਕਮ ਕਰਨਗੇ, ਇਹਨਾਂ ਦੀ ਪੱਕੀ ਜਿਹੜੀ ਛੱਤ ਹੈ ਉਹ ਬਣ ਗਈ ਹੈ। ਸੋ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਸਾਰਾ ਕਾਰਜ ਜਿਹੜੇ ਉਹ ਸਿਰੇ ਹੋਏ ਨੇ। ਸੋ ਜਿੰਨਾ ਵੀ ਅਮਾਉਂਟ ਬਜਟ ਬਣੇਗਾ, ਉਹ ਆਪ ਜੀ ਨਾਲ ਜਲਦੀ ਮੈਂ ਸ਼ੇਅਰ ਕਰ ਦੇਵਾਂਗਾ। ਸੋ ਆਪ ਜੀ ਦੇ ਸਹਿਯੋਗ ਸਦਕਾ ਹੀ ਇਸ ਗਰੀਬ ਵੀਰ ਦਾ ਜਿਹੜਾ ਲੈਂਟਰ ਪੈ ਰਿਹਾ ਹੈ। ਸੋ ਇੰਨੀਆਂ ਕੁ ਬੇਨਤੀਆਂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।